ਨੌਜਵਾਨ ਪੀੜ੍ਹੀ ਆਪਣੀ ਫੌਰੀ ਟੌਹਰ ਬਣਾਉਣ ਦੇ ਲਈ ਜਿਹੜਾ ਹੈ ਟੌਹਰ ਬਣਾਉਣ ਦੇ ਲਈ ਬੁਲੇਟ ਮੋਟਰਸਾਈਕਲ ਨੂੰ ਮੋਡੀਫਾਈ ਕਰਨ ਤੋਂ ਬਾਅਦ ਸ਼ਹਿਰ ਦੇ ਵਿੱਚ ਪਟਾਕੇ ਮਾਰ ਕੇ ਆਮ ਜਨਤਾ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਨਾਭਾ ਕੋਤਵਾਲੀ ਦੇ ਦਬੰਗ ਐਸਐਚਓ ਸਰਬਜੀਤ ਸਿੰਘ ਚੀਮਾ ਦੇ ਵੱਲੋਂ ਇੱਕ ਵੱਡਾ ਨਾਕਾ ਲਗਾ ਕੇ ਅਨੇਕਾਂ ਹੀ ਬੁਲਟ ਮੋਟਰਸਾਈਕਲਾਂ ਨੂੰ ਦੱਸਦੇ ਕਿ ਇੰਪਾਊਂਡ ਕਰਾਉਣ ਦਿੱਤਾ ਗਿਆ ਹੈ, ਹਜ਼ਾਰਾਂ ਰੁਪਏ ਦੇ ਚਲਾਨ ਕਰ ਦਿੱਤੇ ਗਏ। ਇੱਥੇ ਹੀ ਨਹੀਂ, ਬਸ ਆਉਣ ਜਾਣ ਵਾਲੇ ਵਾਹਨਾਂ ਤੇ ਸ਼ੀਸ਼ਿਆਂ ਤੇ ਲੱਗੀਆਂ ਕਾਲੀਆਂ ਜਾਲੀਆਂ ਨੂੰ ਵੀ ਜਿੱਥੇ ਮੌਕੇ ਤੇ ਉਤਰਵਾਇਆ ਗਿਆ, ਕਾਰਾਂ ਦੇ ਚਲਾਨ ਕੀਤੇ ਗਏ। ਇਸ ਉਪਰਾਲੇ ਨੂੰ ਵੇਖਦੇ ਹੋਏ ਸ਼ਹਿਰ ਨਿਵਾਸੀ ਕਾਫੀ ਖੁਸ਼ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਹੁੱਲੜਬਾਜੀ ਨੌਜਵਾਨ ਅਕਸਰ ਹੀ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰ ਕੇ ਸ਼ਹਿਰ ਦੇ ਵਿੱਚ ਦਹਿਸ਼ਤ ਮਚਾ ਦਿੰਦੇ ਸੀ। ਅੱਜ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਇਹ ਕਾਫੀ ਸ਼ਲਾਘਾਯੋਗ ਹੈ।
ਜਿਹੜੇ ਨੇ ਬੁਲਟ ਇੰਪਾਊਂਡ ਕੀਤੇ ਨੇ। ਜਿਹੜੀ ਸਾਡੀ ਇਹ ਰੂਟੀਨ ਚੈਕਿੰਗ ਹੀ ਹੈ ਜੀ। ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੇ ਖਾਸ ਹਦਾਇਤਾਂ ਦਿੱਤੀਆਂ ਗਈਆਂ ਵੀ ਕਿ ਵਿਦਆਊਟ ਨੰਬਰ ਮੋਟਰਸਾਈਕਲ ਜਾਂ ਬੁਲਟ ਮੋਟਰਸਾਈਕਲ ਜਿਹੜੇ ਪਟਾਕਿਆਂ ਵਾਲੇ ਇੰਪਾਊਂਡ ਕਰੋ।
ਤਾਂ ਕੀ ਲੱਗਦਾ, ਕਾਫੀ ਪਰੇਸ਼ਾਨ ਵੀ ਹੁੰਦੇ ਸੀ ਲੋਕ, ਪਟਾਕੇ ਮਾਰ ਕੇ ਚਲੇ ਜਾਂਦੇ ਸੀ?
ਬਿਲਕੁਲ ਪਰੇਸ਼ਾਨੀ ਵਾਲਾ ਗੱਲ ਹੈ ਜੀ, ਬਿਲਕੁਲ। ਕੋਈ ਬਜ਼ੁਰਗ ਜਾਂਦਾ ਹੋਵੇ, ਕੋਈ ਪਟਾਕੇ ਮਾਰਦੇ ਨੇ, ਉਹ ਬਿਲਕੁਲ ਬਿਲਕੁਲ ਇੱਕ ਨੌਨਸੈਂਸ ਹੀ ਹੈਗੀ ਹੈ ਤੇ ਵਾਇਓਲੇਸ਼ਨ ਆਫ the rules ਹੈ। ਅਸੀਂ ਜਿਹੜੇ ਅੱਜ ਪੂਰੀ ਮੁਹਿੰਮ ਚਲਾਈ ਆ, ਦੇਖੋ ਜੀ, ਅੱਜ ਪੰਜ ਛੇ ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਨੇ।
ਜਿਵੇਂ ਕਾਲੀ ਜਾਲੀਆਂ ਵਾਲੇ ਵੀ ਕਾਫੀ ਹੈ, ਜਿਹੜੇ ਕ੍ਰਾਈਮ ਵੀ ਵੱਧਦਾ ਇਹਦੇ ਨਾਲ, ਕੀ ਪਤਾ ਕੀ ਲੈ ਕੇ ਜਾ ਰਹੇ ਨੇ ਕੁਛ।
ਤਾਂ ਹੀ ਨਾ ਤਾਂ ਹੀ ਨਾਕੇ ਲੱਗਦੇ ਨੇ ਜੀ, ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਅਸੀਂ ਤੇ ਜੋ ਚਲਾਨ ਜਿੰਨੇ ਦੀ ਚਲਾਨਿੰਗ ਹੈ, ਚਲਾਨਿੰਗ ਕਰ ਰਹੇ ਹਾਂ।
ਜੇ ਹੁਣ ਵੀ ਨੌਜਵਾਨ ਨਹੀਂ ਸੁਧਰਨਗੇ, ਉਹਨਾਂ ਵਾਸਤੇ ਕੀ ਸੰਦੇਸ਼ ਹੈ ਤੁਹਾਡਾ?
ਫਿਰ ਸਾਡੇ ਕੋਲ ਤਾਂ ਜੋ ਕਾਨੂੰਨ ਹੈ ਜੀ, ਕਾਨੂੰਨ ਦੇ ਮੁਤਾਬਕ ਫਿਰ ਕਾਰਵਾਈ ਹੈ। ਕਾਰਵਾਈ ਤੋਂ ਬਾਅਦ ਡਬਲ ਹੋਊਗਾ ਉਹਨਾਂ ਦਾ ਸਸਪੈਂਸ਼ਨ ਆਫ the licence ਹੈ ਜੀ।
ਇਹ ਕੀ ਲੱਗਦਾ ਵੀ ਜਿਹੜੇ ਪਟਾਕੇ ਮਾਰਦੇ ਨੇ, ਪਰਿਵਾਰ ਨੂੰ ਵੀ ਪਤਾ ਹੁੰਦਾ ਬੁਲਟ ਸਾਡਾ ਬੱਚਾ ਲੈ ਕੇ ਜਾ ਰਿਹਾ, ਉਹ ਵੀ ਜ਼ਿੰਮੇਵਾਰ ਨੇ।
ਇਹ ਨਵੀਂ ਜਨ- ਨਵੀਂ ਐਕਚੁਅਲੀ ਕੀ ਨਵੀਂ ਜਨਰੇਸ਼ਨ ਹੈ ਜੀ, ਉਹ ਨਵਾਂ ਨਵੇਂ ਨੂੰ ਇੱਕ ਨਵਾਂ ਚਾਅ ਹੁੰਦਾ ਜੀ, ਬੁਲਟ ਦੀ ਆਵਾਜ਼ ਬਣਨੀ ਚਾਹੀਦੀ ਐ, ਬਣਨਾ ਚਾਹੀਦਾ because ਔਰ ਸੁਪਰੀਮ ਕੋਰਟ ਦੀ ਬੜੀਆਂ ਸਟ੍ਰਿਕਟ ਰੂਲਿੰਗਸ ਨੇ ਇਹਦੇ ਇਹਦੇ ਪ੍ਰਤੀ ਜੀ।
ਇਹ ਸਾਡੇ ਸ਼ਹਿਰ ਦੀ ਪੁਲਿਸ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਜਿਹੜੀ ਕਿ ਇਹ ਚੀਜ਼ ਨੂੰ ਰੋਕਦੀ ਹੈ। ਇਹ ਸਮਾਜ ਵਿੱਚ ਇੱਕ ਵਧੀਆ ਮੈਸੇਜ ਦੇ ਰਹੀ ਹੈ ਵੀ ਜਿਹੜਾ ਸ਼ਰਾਰਤੀ ਅਨਸਰਾਂ ਨੂੰ ਰੋਕਿਆ ਜਾ ਰਿਹਾ। ਇਹ ਬੱਚਿਆਂ ਦੇ ਮਾਪੇ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੇ ਬੱਚੇ ਬੁਲਟ ਦੇ ਪਟਾਕੇ ਪਾ ਰਹੇ ਨੇ, ਕੱਲ੍ਹ ਤੁਹਾਡਾ ਹੀ ਨਾਮ ਖਰਾਬ ਕਰ ਰਹੇ ਨੇ ਸ਼ਹਿਰ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ ਜੋ ਨੌਜਵਾਨ ਪੀੜ੍ਹੀ ਏਦਾਂ ਰਾਹਾਂ ਤੇ ਚੱਲ ਪਈ ਆ ਜਿਹੜੀ?
ਇਹ ਹੁੱਲੜਬਾਜ਼ੀ ਹੈ ਜੀ, ਇਹ ਹੋਰ ਕੁਝ ਨਹੀਂ ਹੈ। ਸਿਰਫ ਹੁੱਲੜਬਾਜ਼ੀ ਕਰਕੇ ਹੀ ਬੱਚੇ ਇੱਕ ਦੂਜੇ ਨੂੰ ਦੇਖ ਕੇ ਅੱਗੇ ਵਧੀ ਜਾ ਰਹੇ ਨੇ। ਇਹ ਪੁਲਿਸ ਦਾ ਬਹੁਤ ਵਧੀਆ ਕੰਮ ਹੈ, ਜੇ ਇਹਨਾਂ ਨੂੰ ਰੋਕਣਗੇ ਤਾਂ ਇਹ ਅੱਗੇ ਜਾ ਕੇ ਰੁਕਣਗੇ, ਨਹੀਂ ਇਹ ਹੋਰ ਵੱਧਦਾ ਜਾ ਰਿਹਾ ਸੀਗਾ।
ਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਦੇ, ਜਿੱਥੇ ਪੁਲਿਸ ਤਾਂ ਆਪਣੇ ਵੱਲੋਂ ਪਹਿਲ ਕਰਦੀ ਆ, ਟ੍ਰੈਫਿਕ ਪੁਲਿਸ ਵੀ ਕਰਦੀ ਆ, ਦੂਜੀ ਪੁਲਿਸ ਵੀ ਕਰਦੀ ਆ, ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਹੈ।
ਬਿਲਕੁਲ, ਜੇ ਪੇਰੈਂਟਸ ਨਹੀਂ ਰੋਕਦੇ ਤਾਂ ਹੀ ਪੁਲਿਸ ਨੂੰ ਇਹ ਕੰਮ ਕਰਨਾ ਪੈ ਰਿਹਾ ਹੈ ਜੀ। ਜੇ ਪੇਰੈਂਟਸ ਹੀ ਰੋਕ ਰਹੇ ਹੁੰਦੇ ਬੱਚਿਆਂ ਨੂੰ ਤਾਂ ਫਿਰ ਪੁਲਿਸ ਨੂੰ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਸੀਗੀ।
ਤੇ ਕੋਰਟ ਵੱਲੋਂ ਵੀ ਸਖਤ ਹਦਾਇਤਾਂ ਨੇ, ਫਿਰ ਵੀ ਉਸ ਦੇ ਬਾਵਜੂਦ ਵੀ ਜਿਹੜਾ ਇਹੋ ਜਿਹਾ ਕੁਝ ਕਰ ਰਹੇ ਨੇ, ਪਟਾਕੇ ਮਾਰ।
ਬਿਲਕੁਲ ਜੀ, ਇਹ ਤਾਂ ਹੁਣ ਪੁਲਿਸ ਹੀ ਰੋਕ ਸਕਦੀ ਹੈ। ਪੁਲਿਸ ਇਹ ਚੀਜ਼ ਤੇ ਠੱਲ ਪਾ ਸਕਦੀ ਹੈ ਔਰ ਪੁਲਿਸ ਕੋਲ ਹੀ ਪਾਵਰ ਹੈ। ਪੁਲਿਸ ਆਪਣਾ ਕੰਮ ਬਖੂਬੀ ਕਰ ਰਹੀ ਹੈ। ਇਸ ਦੇ ਨਾਲ ਇਹ ਚੀਜ਼ ਬਿਲਕੁਲ ਰੁਕੂਗੀ ਰੁਕੂਗੀ।
ਪੁਲਿਸ ਦੇ ਕੰਮ ਨੂੰ ਕਿਵੇਂ ਸਹਾਰਦੇ ਹੋ ਤੁਸੀਂ?
ਨਹੀਂ, ਪੁਲਿਸ ਦਾ ਇਹ ਕੰਮ ਬਹੁਤ ਵਧੀਆ ਜੀ, ਸ਼ਹਿਰ 'ਚ ਸ਼ਾਂਤੀ ਹੋਵੇਗੀ। ਹੁਣ ਤੁਸੀਂ ਮੰਨ ਲਓ ਸੜਕ ਤੇ ਕੋਈ ਬੁਲਟਾਂ ਦਾ ਪਟਾਕਾ ਵਜਾਉਂਦਾ, ਕੋਈ ਬਜ਼ੁਰਗ ਹੋਵੇ, ਉਹ ਇੱਕਦਮ ਡਰ ਕੇ ਦਹਿਲ ਵੀ ਸਕਦਾ ਕੋਈ।